ਸਤਿ ਸ਼੍ਰੀ ਅਕਾਲ, welcome to Kiwi couple vlog. ਆਲੂ ਜੀ, ਆਲੂ ਦੇ ਪਰੌਂਠੇ ਖਾਓ ਤੇ ਹੈਪੀ ਵਿਸਾਖੀ ਸਾਰਿਆਂ ਨੂੰ।
ਹਾਂ ਜੀ, ਹੈਪੀ ਵਿਸਾਖੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਹੈਪੀ ਵਿਸਾਖੀ ਜੀ।
ਹੈਪੀ ਵਿਸਾਖੀ ਸਾਰਿਆਂ ਨੂੰ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਹੈਪੀ ਵਿਸਾਖੀ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਦੇਖ ਲਿਆ ਕਿ ਸਾਡੇ ਪਰਿਵਾਰ ਨੇ ਤੁਹਾਨੂੰ ਮੁਬਾਰਕਾਂ ਦੇ ਦਿੱਤੀਆਂ ਤੇ ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਵਿਸਾਖੀ ਦੇ ਤਿਉਹਾਰ ਤੇ ਮੱਥਾ ਟੇਕਦੇ ਹਾਂ ਤੇ ਆਪਣੇ ਘਰਦਿਆਂ ਨੂੰ ਵੀ ਦਿਖਾਉਂਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਇੱਥੇ ਦਾ ਮਾਹੌਲ ਕੀ ਹੁੰਦਾ ਵਿਸਾਖੀ ਦੇ ਟਾਈਮ ਤੇ। ਆ ਜਾਓ ਫਿਰ ਚੱਲਦੇ ਹਾਂ।
ਹਾਂਜੀ ਹਾਂ, ਤੁਹਾਨੂੰ ਵੀ ਜੀ। ਹੋਰ ਕੀ ਬਣ ਰਿਹਾ?
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ, ਹੈਪੀ ਵਿਸਾਖੀ ਐਂਡ ਖਾਲਸਾ ਸਥਾਪਨਾ ਦਿਵਸ।
ਬਾਬਾ ਪੂਰਾ।
ਨਹੀਂ, ਡੈਡੀ ਨੇ ਦੇਖਿਆ ਨਾ ਕੈਮਰਾ ਚੱਲਦਾ ਇੱਧਰ।
ਹਾਂ।
ਇਹਨਾਂ ਕੇ ਯਾਦ ਰਹਿੰਦਾ ਨਾ।
ਇੱਥੇ ਬੱਚੇ ਬੈਠੇ ਸੀਗੇ ਕਿ ਇੱਥੇ ਐਵਰੀ ਸੈਟਰਡੇ ਸੰਡੇ ਪੰਜਾਬੀ ਦੀ ਕਲਾਸ ਲੱਗਦੀ ਹੈ। ਸੈਕਸ਼ਨ ਬਣਾਏ ਹੁੰਦੇ ਨੇ ਅੱਡ ਅੱਡ, ਜਿਵੇਂ ਇੱਕ ਗਰੁੱਪ ਉੱਥੇ ਬਣਿਆ ਹੋਊਗਾ ਇੱਕ ਸਾਈਡ 'ਤੇ, ਇੱਕ ਗਰੁੱਪ ਦੂਜੇ ਪਾਸੇ ਬੈਠਿਆ ਹੋਊਗਾ। ਇੱਦਾਂ ਚਾਰ ਪੰਜ ਗਰੁੱਪ ਹੁੰਦੇ ਆ, ਕਿਉਂਕਿ ਇੱਕ ਟੀਚਰ ਹੁੰਦਾ ਅਤੇ ਬੱਚੇ ਜ਼ਿਆਦਾ ਹੋਣ ਅਤੇ ਫਿਰ ਹੈਂਡਲ ਨਹੀਂ ਹੁੰਦਾ, ਇਸ ਕਰਕੇ ਉਹ ਅੱਡ ਅੱਡ ਗਰੁੱਪਾਂ ਦੇ ਵਿੱਚ ਬਣਾ ਕੇ ਬਿਠਾ ਦਿੰਦੇ ਨੇ ਤਾਂ ਜੋ ਉਹ ਬੱਚੇ ਪੰਜਾਬੀ ਸਿੱਖ ਸਕਣ ਆਪਣੇ, ਕਿਉਂਕਿ ਬਾਹਰਲੇ ਮੁਲਕਾਂ 'ਚ ਬੱਚੇ ਮੋਸਟਲੀ ਇੰਗਲਿਸ਼ ਬੋਲਦੇ ਨੇ, ਸੋ ਤਾਂ ਉਹ ਇੱਥੇ ਬੱਚੇ ਆਪਣੇ ਫੈਮਿਲੀ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਤਾਂ ਜੋ ਉਹ ਨਾਲ ਨਾਲ ਪੰਜਾਬੀ ਵੀ ਸਿੱਖ ਸਕਣ ਅਤੇ ਸਿਰਫ ਇੰਗਲਿਸ਼ ਬੰਨੇ ਨਾ ਰਹਿ ਜਾਣ। ਅੱਜ ਮੌਸਮ ਬਹੁਤ ਸੋਹਣਾ ਸੀਗਾ, ਨਾ ਧੁੱਪ ਸੀ ਨਾ ਮੀਂਹ ਪੈ ਰਿਹਾ ਸੀ, ਥੋੜ੍ਹੇ ਥੋੜ੍ਹੇ ਬੱਦਲ ਸੀਗੇ, ਥੋੜ੍ਹੀ ਥੋੜ੍ਹੀ ਹਲਕੀ ਜਿਹੀ ਧੁੱਪ ਆਉਂਦੀ ਸੀ। ਬਹੁਤ ਜ਼ਿਆਦਾ ਸੋਹਣਾ ਮੌਸਮ ਸੀ, ਥੋੜ੍ਹੀ ਥੋੜ੍ਹੀ ਠੰਡੀ ਠੰਡੀ ਹਵਾ ਚੱਲ ਰਹੀ ਸੀ। ਅਤੇ ਫਿਰ ਅਸੀਂ ਲੰਗਰ ਹਾਲ 'ਚ ਜਾ ਕੇ ਇੱਥੇ ਲਾਈਨ 'ਚ ਖੜ੍ਹੇ, ਕਿਉਂਕਿ ਲਾਈਨ ਦੇ ਵਿੱਚ ਖੜ੍ਹਨਾ ਪੈਣਾ ਸੀ, ਲਾਈਨ ਬਹੁਤ ਲੰਮੀ ਸੀ, ਪਕੌੜਿਆਂ ਦੀ ਵੇਟ ਕਰ ਰਹੇ ਸੀਗੇ। ਕਿੰਨੇ ਮਤਲਬ ਕਾਫੀ ਜ਼ਿਆਦਾ ਸੰਗਤ ਆਈ ਹੋਈ ਸੀਗੀ ਅਤੇ ਆਪਾਂ ਲਾਈਨ 'ਚ ਖੜ੍ਹੇ ਰਹੇ, ਅਤੇ ਕਿਉਂਕਿ ਅੱਗੇ ਲਾਈਨ ਵੱਧ ਨਹੀਂ ਸੀ ਰਹੀ ਕਿਉਂਕਿ ਪਕੌੜਿਆਂ ਦੀ ਵੇਟ ਹੋ ਰਹੀ ਸੀ। ਚਾਹ ਪਕੌੜੇ ਫਿਰ ਆਪਾਂ ਪਵਾ ਕੇ ਨਾਲ ਥੋੜ੍ਹੀ ਸੌਸ ਵਿੱਚ ਆਪਣੇ ਕੋਲ ਪਵਾ ਕੇ ਅਤੇ ਬਹੁਤ ਆਨੰਦ ਮਾਣਿਆ। ਇੱਥੇ ਇੱਦਾਂ ਪਕੌੜੇ ਬਣਦੇ ਨੇ ਮਸ਼ੀਨਾਂ ਦੇ ਵਿੱਚ, ਉੱਥੇ ਮਸ਼ੀਨਾਂ ਲੱਗੀਆਂ ਹੋਈਆਂ ਕਰਕੇ। ਇੱਥੇ ਲੱਗਿਆ ਹੋਇਆ ਸੀ ਡਰੈਸ ਕੋਡ ਗੁਰਦੁਆਰਾ ਸਾਹਿਬ ਲਈ। ਆਹ ਦੇਖੋ ਸਿੰਘਾਂ ਦੀ ਫੋਟੋ ਲੱਗੀ ਹੈ ਕਿ ਇੱਦਾਂ ਫੁੱਲ ਹੈੱਡ ਕਵਰ ਕਰਨਾ, ਗੋਰਿਆਂ ਦੀ ਫੋਟੋ ਲੱਗੀਆਂ ਹੋਈਆਂ ਨੇ ਅਤੇ ਦੂਜੇ ਬੰਨੇ ਲਿਖਿਆ ਹੋਇਆ ਤੁਹਾਡੇ ਪੰਜ ਕਕਾਰ ਕਿਹੜੇ ਕਿਹੜੇ ਨੇ ਹੈ ਨਾ, ਅਤੇ ਬੱਚਿਆਂ ਨੂੰ ਸਿਖਾਉਣ ਲਈ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੋਇਆ ਜਿਨ੍ਹਾਂ ਨੇ ਵੀ ਕੀਤਾ ਹੋਇਆ ਇਹ। ਅਤੇ ਮੌਸਮ ਬਹੁਤ ਸੋਹਣਾ ਸੀ।
ਹਾਂਜੀ, ਤੁਸੀਂ।
ਵੀ ਕਰੋ ਦਰਸ਼ਨ ਸੰਗਤ ਦੇ ਗੁਰਦੁਆਰਾ ਸਾਹਿਬ ਦੇ, ਬਹੁਤ ਹੀ ਵਧੀਆ ਲੱਗਿਆ ਪੂਰੀ ਫੈਮਿਲੀ ਨਾਲ ਆ ਕੇ ਮੱਥਾ ਟੇਕ ਕੇ ਲੰਗਰ ਛਕ ਕੇ ਧੰਨ ਭਾਗ ਹੋ ਗਏ। ਅਤੇ ਹੁਣ ਸਾਡਾ ਘਰ ਜਾਣ ਦਾ ਟਾਈਮ ਹੋ ਗਿਆ ਅਤੇ I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ।